ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬਹਾਦਰਗੜ੍ਹ ਜੰਡੀਆਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਵੀ ਬਠਿੰਡਾ ਹੀ ਹੈ, ਨੇੜੇ ਗਿੱਦੜਬਾਹਾ ਸ਼ਹਿਰ ਰਹਿ ਜਾਂਦਾ, ਮਸਾਂ ਢਾਈ ਤਿੰਨ ਕਿਲੋਮੀਟਰ ਵਾਂਗੂ ਹੋਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਾਜੀ ਸੂਈ ਸਵਾਈ ਬਹੁਤ ਚੰਗੇ ਦੁੱਧ ਵਾਲੀ ਵਹਿੜ ਵਿਖਾਉਣੀ ਆ, ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਇਹ ਵਹਿੜ ਮਾਤਾ ਦੀ ਸੇਲ ਆ, ਵਿਕਾਊ ਆ। ਮੁੱਲ ਮਾਤਾ ਕਹਿੰਦੀ ਆਪਾਂ ਜਮਾਂ ਹੀ ਜਾਇਜ਼ ਕਰਨਾ। ਬਾਕੀ ਵੀਡੀਓ ਦੇ ਵਿੱਚ ਹੀ ਤੁਹਾਨੂੰ ਚਵਾਈ ਵਿਖਾ ਦਿਆਂਗੇ ਮੋਟੀ ਮੋਟੀ। ਥਣ ਬਹੁਤ ਚੰਗੇ, ਹੱਥ ਦੀ ਚਵਾਈ ਵਾਲੇ, ਚਾਰ ਹੀ ਥਣ ਆ, ਕੋਈ ਫੋਟ ਨਹੀਂ, ਛਾਂਗ ਨਹੀਂ। ਤੋਰ ਕੇ ਥਣ ਹਵਾਨਾ ਵਿਖਾ ਦੇਣੇ। ਮਾਤਾ ਕੱਢੀਏ ਬਾਹਰ ਨੂੰ। ਮਗਰੇ ਤੇ ਵੱਛੀ ਆ, ਫੀਮੇਲ ਕਫ ਬਛੜੀ ਆ, ਦੂਜੇ ਸੂਏ ਮਾਤਾ ਕਹਿੰਦੀ ਸੂਈ ਆ। ਚਵਾਈ ਮਾਤਾ ਕਹਿੰਦੀ ਇੱਕ ਨੰਬਰ ਆ। ਚਵਾਈ ਤੁਹਾਨੂੰ ਵਿੱਚ ਮੋਟੀ ਮੋਟੀ ਵਿਖਾਈ ਦੇਣੀ ਆ ਵੀਡੀਓ ਦੇ ਵਿੱਚ। ਐਚ ਐਫ ਨਸਲ ਦੀ ਡੱਬੀ ਵੈੜ, ਕੱਦ ਕਾਠ ਵੱਡਾ ਹੀ ਆ, ਸੋਹਣਾ ਬੋਡੀ ਸਟਰਕਚਰ ਆ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਆ। ਮਾਤਾ ਦੇ ਮੋਢੇ ਦੇ ਬਰਾਬਰ ਜਾਂਦੀ ਆ ਵੈੜ। ਚਿੱਟੇ ਰੰਗ ਦੀ ਵੱਛੀ ਆ, ਵਿੱਚ ਕਾਲੇ ਰੰਗ ਦੇ ਮੋਟੇ ਡੱਬ ਆ। ਹਵਾਨਾ ਬਹੁਤ ਸੋਹਣਾ ਫਿਟਿੰਗ ਵਾਲਾ, ਠੋਸ ਨਿੱਗਰ, ਥਣਾਂ ਦੀ ਸਾਫ ਸੁਥਰੀ ਆ। ਅਠਾਰਾਂ ਕਿਲੋ ਦੁੱਧ ਮਾਤਾ ਕਹਿੰਦੀ ਕੰਡੇ ਵਾਲਾ, ਤਾਜੀ ਸੂਈ ਕਰਕੇ ਥੋੜਾ ਜਿਹਾ ਬੱਚੇ ਦਾ ਜ਼ਿਆਦਾ ਕਰਦੀ ਆ। ਬਾਕੀ ਸੀਲ ਸਾਊ ਦੀ ਮਾਤਾ ਕਹਿੰਦੀ ਗਾਰੰਟੀ ਆ। ਤੁਹਾਨੂੰ ਚਵਾਈ ਵਿਖਾਈ ਦੇਣੀ ਆ ਹੁਣ। ਆ ਤੁਸੀਂ ਵੇਖ ਲਓ, ਨਿਆਣਾ ਮਾਤਾ ਨੇ ਲਾਤਾ, ਭਾਵੇਂ ਬੰਦੇ ਚੋਲਣ ਮਾਤਾ ਕਹਿੰਦੀ, ਭਾਵੇਂ ਬੁੜੀਆਂ ਚੋਲਣ।
ਬਾਬਾ ਬੰਦ ਕੇ ਬਾਅਦ ਚ ਕੱਟ ਲਾਂਗੇ।
ਬੱਚਾ ਛੱਡਤਾ, ਬੱਚਾ ਮਗਰ ਵੱਛੀ ਆ। ਮਾਤਾ ਕਹਿੰਦੀ ਮੈਂ ਤੁਹਾਨੂੰ ਚੋ ਕੇ ਵਿਖਾ ਦਿੰਨੀ ਆ ਹੁਣੇ। ਮਾਤਾ ਤੇ ਮਾਤਾ ਦਾ ਮੁੰਡਾ ਦੋਵੇਂ ਬਾਈ
ਬੰਦ ਦੇ ਵੱਛੀ ਬਹੁਤ ਆ ਬਸ। ਆ ਫੜ ਯਾਰ।
ਚੋ ਕੇ ਵਿਖਾਉਣਗੇ।
ਤੂੰ ਥੱਲੇ ਬੈਠ, ਮੈਂ ਬੰਨਦਾ।
ਅਠਾਰਾਂ ਕਿਲੋ ਦੁੱਧ ਨੈਟ ਕੰਡੇ ਵਾਲਾ ਤਿਆਰ ਹੈ। ਭਾਵੇਂ ਕੋਈ ਦੋ ਟਾਈਮ, ਤਿੰਨ ਟਾਈਮ, ਭਾਵੇਂ ਕੋਈ ਚਾਰ ਟਾਈਮ ਦੁੱਧ ਕੰਡੇ ਤੇ ਜੋਖ ਕੇ ਲੈ ਜੇ। ਮੁੱਲ ਵੀ ਮਾਤਾ ਕਹਿੰਦੀ ਜਮਾਂ ਜਾਇਜ਼ ਹੀ ਕਰਨਾ। ਪਹਿਲਾਂ ਤੁਸੀਂ ਚਵਾਈ ਵੇਖ ਲਓ। ਮਗਰ ਵੱਛੀ, ਦੂਜਾ ਸੂਆ, ਦਸਾਂ ਦਿਨਾਂ ਦੀ ਵਹਿੜ ਸੂਈ ਵੀ ਹੈ। ਚਵਾਈ ਹੁਣ ਤੁਸੀਂ ਆਪਦੀ ਅੱਖਾਂ ਦੇ ਸਾਹਮਣੇ ਵੇਖ ਹੀ ਲੈਣੀ ਆ। ਜਿਹਦੇ ਪਸੰਦ ਆਊਗੀ, ਕੱਲ ਨੂੰ ਅਗਲਾ ਕੇ ਫੇਰ ਭਾਵੇਂ ਸੁਬਾਹ ਚੋਲੇ, ਸ਼ਾਮ ਨੂੰ ਭਾਵੇਂ ਫੇਰ ਚੋਲੇ, ਭਾਵੇਂ ਤਿੰਨ ਟਾਈਮ ਅਗਲਾ ਚੋ ਕੇ ਲੈ ਜੇ। ਆ ਚਵਾਈ ਤੁਸੀਂ ਵੇਖ ਲਓ, ਮੋਟੀ ਧਾਰ ਹੈ, ਕੋਈ ਭੂਰ ਨਹੀਂ, ਛਿੱਟਾ ਨਹੀਂ। ਨਾਲ ਪਰਲੇ ਪਾਸੇ ਬਾਈ ਵੀ ਬਹਿ ਗਿਆ, ਦੋਵੇਂ ਪਾਸੇ ਬਹਿ ਕੇ ਚਵਾਈ ਮਾਤਾ ਤੇ ਬਾਈ ਕਰੀ ਜਾਂਦੇ ਆ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਮੋਟੀ ਧਾਰ ਆ, ਗੂਠੇ ਜਿੰਨੀ। ਬਾਕੀ ਤੁਹਾਨੂੰ ਖੜਕੇ ਤੋਂ ਅੰਦਾਜ਼ਾ ਲੱਗਦਾ ਹੀ ਹੋਣਾ, ਕੋਈ ਭੂਰ ਨਹੀਂ, ਛਿੱਟਾ ਨਹੀਂ। ਅਠਾਰਾਂ ਕਿਲੋ ਨੈਟ ਦੁੱਧ ਕੰਡੇ ਵਾਲਾ ਤਿਆਰ ਹੈ, ਦਸਾਂ ਦਿਨਾਂ ਦੀ ਸੂਈ ਹੈ। ਦੁੱਧ ਮਾਤਾ ਦੱਸਦੀ ਆ ਕਿ ਤਿੰਨ ਚਾਰ ਕਿਲੋ ਹੋਰ ਵਾਧੂ, ਕਿਉਂਕਿ ਅਜੇ ਦਸਾਂ ਦਿਨਾਂ ਦੀ ਸੂਈ ਹੈ।
ਮੁੱਲ ਵੀ ਮਾਤਾ ਕਹਿੰਦੀ ਜਾਇਜ਼ ਹੀ ਕਰਦੇ ਆ ਆਪਾਂ। ਮੁੱਲ ਕਰਨ ਨੂੰ ਪਚਾਸੀ ਹਜ਼ਾਰ, ਨੱਬੇ ਹਜ਼ਾਰ, ਭਾਵੇਂ ਪਚਾਨਵੇਂ ਹਜ਼ਾਰ ਮਾਤਾ ਕਹਿੰਦੀ ਕਰਾ ਲਓ, ਬਿਲਕੁਲ ਜਾਇਜ਼ ਮੁੱਲ ਬਹੱਤਰ ਹਜ਼ਾਰ ਦੀ ਮਾਤਾ ਕਹਿੰਦਾ ਮਾਤਾ ਕਹਿੰਦੀ ਦੇ ਦੇਣੀ ਆ। ਜਿਹਦੇ ਪਸੰਦ ਆਊਗੀ, ਦੋ ਟਾਈਮ, ਚਾਰ ਟਾਈਮ, ਭਾਵੇਂ ਅਗਲਾ ਦਸ ਟਾਈਮ ਦੁੱਧ ਕੰਡੇ ਤੇ ਜੋਖ ਕੇ ਲੈ ਜੇ। ਪਿੰਡ ਬਹਾਦਰਗੜ੍ਹ ਜੰਡੀਆਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਠਿੰਡਾ, ਚਵਾਈ ਇੱਕ ਨੰਬਰ ਹੈ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਲਾਸਟ ਦੇ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਆ ਕਿਸੇ ਹੋਰ ਨਾਲ ਵੀਡੀਓ ਦੇ ਨਾਲ।